ਦੇਖੋ ਨਾਗ, ਕੁਛ ਨਹੀਂ ਹੁੰਦਾ ਇਹਨੂੰ, ਮੈਂ ਪਹਿਲਾਂ ਵੀ ਪੱਟ ਕੇ ਦਿਖਾਇਆ ਸੀਗਾ। ਦੇਖੋ ਨਾਗ, ਪੂਰਾ ਨਾਗ ਹੈ ਇਹ, ਹੈ ਫੁੱਲ ਹੈ, ਫੁੱਲ ਹੁੰਦਾ ਇਹ ਪੂਰਾ ਨਾਗ। ਦੇਖੋ, ਇਹ ਦੇਖੋ ਸਿਰੀ ਵੀ ਨਿਕਲੀ ਹੋਈ ਹੈ। ਇਹ ਮੈਨੂੰ ਦੇਖਣ ਸੋਹਣਾ ਲੱਗ ਰਿਹਾ ਸੀ, ਮੈਂ ਚੱਲ ਤੁਹਾਨੂੰ ਵੀ ਦਿਖਾਵਾਂ, ਤੁਹਾਨੂੰ ਵੀ ਸ਼ੇਅਰ ਕਰਾਂ। ਦੇਖੋ ਜਿਹੜੇ ਹੇਮਕੁੰਟ ਸਾਹਿਬ ਆਏ ਹੋਣੇ ਉਹਨਾਂ ਨੇ ਦੇਖਿਆ ਹੋਣਾ ਪੱਕਾ, ਇਸ ਮੌਸਮ 'ਚ ਮਿਲਦਾ ਇਹ, ਇਸ ਮੌਸਮ 'ਚ ਹੁੰਦਾ ਇਹ। ਚਲੋ ਜੀ, ਇਹਨੂੰ ਰਹਿਣ ਦਿਓ, ਛੱਡੋ। ਤੇ ਇੱਕ ਬਾਈ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰ ਰਹੇ ਹਾਂ ਤੇ ਨੈਕਸਟ ਵਲੌਗ ਆਪਣਾ ਆਊਗਾ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਗਲੇਸ਼ੀਅਰ ਦਾ, ਤੇ ਤੁਸੀਂ ਉਹ ਵੀ ਜ਼ਰੂਰ ਦੇਖਣਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਹਰੇਕ ਬੰਦਾ ਕਰਦਾ ਜਾਵੇ, ਤਾਂ ਹੀ ਯਾਰ ਸਾਡੇ ਇੰਨੀ ਮਿਹਨਤ ਕਰਨ ਦਾ ਫਾਇਦਾ ਤਾਂ ਹੀ ਹੈ। ਤੁਸੀਂ ਮਾੜਾ ਮੋਟਾ ਸਾਨੂੰ ਸਪੋਰਟ ਕਰੋ ਯਾਰ, ਦੱਬ ਕੇ ਸਪੋਰਟ ਕਰੋ ਬਸ। ਮੈਂ ਤਾਂ ਤੁਹਾਡੇ ਤੋਂ ਇਹੀ ਉਮੀਦ ਕਰਦਾ। ਬਾਕੀ ਨਵੇਂ ਵਲੌਗ 'ਚ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।